ਰਾਜਨ ਮਹਿਲ ਬਣਾਇਆ ਹਾਂ ਮੁਸਾਫਰਖਾਨਾ ਬਣਾ ਲਿਆ ਹਾਂ ਇੱਕ ਸੰਤ ਆ ਗਿਆ ਸੰਤ ਆ ਗਏ ਸੰਤ ਕਹਿੰਦਾ ਹਾਂ ਉਹ ਰਾਜੇ ਦਾ ਮਹਿਲ ਜਿਹੜਾ ਸਣਾ ਉਹ ਕੁੰਡਾ ਖੜਕਾਇਆ ਹਾਂ ਉਹ ਕਹਿੰਦਾ ਉਹ ਤਾਂ ਉੱਧਰ ਬਣਾਇਆ ਹਾਂ ਮਹਿਲ ਤਾਂ ਉੱਧਰ ਆ ਹਾਂ ਉਹ ਜਿਹੜਾ ਉੱਥੇ ਛੱਡਿਆ ਸੋ ਕਹਿੰਦਾ ਮੈਂ ਰਾਜੇ ਦੇ ਮਹਿਲ ਤੇ ਜਾਣਾ ਹਾਂ ਉਹਨੂੰ ਕੁੰਡਾ ਖੜਕਾਇਆ ਕਹਿੰਦਾ ਉੱਧਰ ਐ ਨਹੀਂ ਕਹਿੰਦਾ ਹਾਂ ਕਹਿੰਦਾ ਤੇਰਾ ਨਾਮ ਮੇਰੀ ਗੱਲ ਬਾਤ ਆ ਹਾਂ ਕਹਿੰਦਾ ਇੱਥੇ ਪਹਿਲਾਂ ਕੌਣ ਵਸਿਆ ਹਾਂ ਕਹਿੰਦਾ ਮੇਰਾ ਪੀ ਹਾਂ ਪੀ ਤੇ ਪਹਿਲਾਂ ਕਹਿੰਦਾ ਬਾਬਾ ਹਾਂ ਬਾਬੇ ਤੇ ਪਹਿਲਾਂ ਪਰਦਾਦਾ ਹਾਂ ਕਹਿੰਦਾ ਫੇ ਨਹੀਂ ਮੈਂ ਪਹਿਲਾਂ ਦਾ ਫੇ ਨਹੀਂ ਮੈਨੂੰ ਪਤਾ ਹੁਣ ਕਹਿੰਦਾ ਤੇਰਾ ਨੰਬਰ ਵਾ ਹਾਂ ਕਹਿੰਦਾ ਠੀਕ ਆ ਕਿਤੇ ਬਾਅਦ ਮੁੰਡਾ ਆਊਗਾ ਕਹਿੰਦਾ ਆਹੋ ਫੇ ਮੁਸਾਫਰਖਾਨਾ ਇਹ ਆ ਕੋ ਆ ਚੱਲੀ ਡੱਪੜੇ ਕਿੱਦੇ ਉਹ ਤੇ ਸਹੀ ਗੱਲ ਏ ਅਸਲੀ ਮੁਸਾਫਰਖਾਨਾ ਜ਼ਿੰਦਗੀ ਏ ਹਰ ਗੁਣ ਹਿੱਦਾਂ ਜਿਉਣ ਕੇ ਮੁਸਾਫਰਖਾਨਾ ਦਾ ਉਹ ਅਸਲੀ ਇਹ ਏ ਆ ਚਾਹ ਹੁਣ ਦਿੱਤੇ ਬਾਕੇ ਮੁੰਡਿਆਂ ਕਿਹਾ ਕਿ ਮੁਸਾਫਰ ਬਣ ਕੇ ਚੱਜਣਾ ਹਮ ਮੰਨ ਗਿਆ ਕੰਦਾ ਵੀ ਠੀਕ ਏ ਰੱਬ ਜੀਆ ਕੀ ਕੀ ਕੋਣ ਮੋੜਦਾ ਬੀਬੀ ਕੀ ਕਣਕ ਉੱਤੇ ਜੰਪ ਪੈਂਦਾ ਕਰੋ ਲੱਗੇ ਆਵੇਂ ਖਾਸ ਨਹੀਂ ਆਈ ਦੀ ਬੰਦ ਓ ਬੂਟਿਆ ਸੁਣਿਆ ਹੀ ਨਹੀਂ ਲੰਘ ਗਿਆ ਨਾ ਦੋਸਤ ਨੂੰ ਨਹੀਂ ਦੋਸਤ ਦੀ ਆਵਾਜ਼ ਸੁਣੀ ਉਹ ਵਿਚਾਰਾ ਦੋ ਤਿੰਨ ਦਿਨ ਹੋ ਗਏ ਹੁਣ ਆਉਂਦਾ ਹੀ ਨਹੀਂ ਹੈ ਉਹ ਕਹਿੰਦਾ ਕੰਮ ਲੱਗਿਆ ਨੂੰ ਅਗਲਾ ਕਹਿੰਦਾ ਹੁਣ ਹੋਣਾ ਪੈਂਦਾ ਹੂੰ ਇਸ ਗੱਲ ਨੂੰ ਬੁੱਕਾ ਸਿਆਣਾ ਆ। ਇਹ ਦੋਸਤ ਕਿਹਦਾ ਏ? ਅੱਗੇ ਕਿੱਧਰ ਆਇਆ? ਮੈਨੂੰ ਬੱਸ ਪੁੱਛਾ ਸੀ। ਹੋਰ ਕਿਦਾਂ ਸਮਾਂਚਾਰ? ਤੀਜੇ ਸਾਲ ਕੀ ਹੋਦੀ ਹੈ। ਬਜੀ ਹਮ। ਕਿੰਗਾ। ਕਿਦਾਂ ਅੰਕਲ ਜੀ? ਪਾਪਾ ਜੀ ਕਹਿੰਦੇ ਵੀ ਤਾਂ ਨਹੀਂ ਅੰਕਲ ਆਉਂਦੇ। ਕਹਿੰਦੇ ਹੋਣੇ ਆ ਵੀ ਕੰਮ ਲੱਗੇ ਉਹ ਕਾਹਨੂੰ ਡਿਸਟਰਬ ਕਰਨਾ ਡਿਸਟਰਬ ਜੀ ਨਹੀਂ ਮੈਨੂੰ ਐ ਵੀ ਕਿ ਮੈਂ ਕਿਹਾ ਪਾਣੀ ਹੱਲੇ ਆਉਂਦਾ ਆ ਨਹੀਂ ਨਾ ਮੈਂ ਘਰੇ ਨਹੀਂ ਆਇਆ ਨਾ ਅੱਛਾ ਅੱਛਾ ਚਲੋ ਕੁਰਸੀ ਲੈ ਲਓ ਬਹਿ ਜਾਓ ਦੇਮਾ ਕੁਰਸੀ ਆ ਜਾਓ ਉਹ ਨੌਣਾ ਆ ਉਹਨਾਂ ਤੇ ਗੁਰਦੁਆਰੇ ਜਾਣਾ ਹੂੰ